ਜਿਹੜਾ ਰੋਡ ਜਾਮ ਕੀਤਾ ਹੋਇਆ, ਇਹਦਾ ਮੇਨ ਮਕਸਦ ਆ ਜਿਹੜਾ ਇੱਥੇ ਠੇਕੇਦਾਰ ਆ, ਉਹ ਬਹੁਤ ਕੁਤਾਹੀ ਵਰਤ ਰਿਹਾ ਹਰ ਕੰਮ 'ਚ। ਪਹਿਲਾਂ ਤਾਂ ਜਦੋਂ ਉਹਨਾਂ ਨੇ ਰੋਡ ਪੱਟਿਆ, ਪਿੰਡ ਦੇ ਪੀਣ ਵਾਲੇ ਪਾਣੀ ਦੀ ਸਪਲਾਈ ਪੱਟੀ ਹੈ। ਉਸ ਤੋਂ ਅੱਗੇ ਜਿਹੜਾ ਇਹਨਾਂ ਦਾ ਗੰਦੇ ਪਾਣੀ ਵਾਲਾ ਸੀ ਨਿਕਾਸੀ, ਉਹ ਵੀ ਸਪਲਾਈ ਪੱਟਤੀ ਆ।
ਸੜਕ ਬਣਨ ਲੱਗੀ ਹੈ, ਇਹਨਾਂ ਨੇ ਬੇਪਰਵਾਹੀ ਨਾਲ ਸਾਡੀਆਂ ਪਾਈਪਾਂ ਭੰਨਤੀਆਂ, ਵਾਟਰ ਬਾਥ ਦੀ ਸਪਲਾਈ ਬੰਦ ਹੈ ਜੀ, ਸੀਵਰੇਜ ਬੰਦ ਆ, ਜਿਹੜਾ ਲੈਟਰੀਨਾਂ ਦਾ ਪਾਣੀ ਹੈ ਉਹ ਲੋਕ ਘਰ ਡਰਮਾਂ 'ਚ ਪਾ ਕੇ ਖੇਤਾਂ 'ਚ ਡੋਲ ਕੇ ਆਉਂਦੇ ਆ, ਇੰਨਾ ਮਾੜਾ ਹਾਲ ਹੈ।
ਕੁਝ ਲੋਕਾਂ ਦੇ ਸੀਗੇ ਸਮੱਸਿਆਵਾਂ ਸੀਗੀਆਂ, ਇੱਕ ਦੋ ਵੀ ਜਿਵੇਂ ਆਹ ਮਿੱਟੀ ਉੱਡ ਰਹੀ ਹੈ, ਖਾਲਾ ਪੱਟਣ ਕਾਰਨ ਮਿੱਟੀ ਹੋ ਰਹੀ ਹੈ, ਉੱਡ ਰਹੀ ਹੈ। ਇਹ ਪਿੰਡ ਵਾਲਿਆਂ ਦੀ ਸਮੱਸਿਆ ਸੀਗੀ ਵੀ ਮਿੱਟੀ ਉੱਡਦੀ ਘਰਾਂ 'ਚ ਵੜਦੀ ਹੈ।
ਮੇਰਾ ਨਾਮ ਨਿਰਮਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਨਰਲ ਸਕੱਤਰ। ਤੇ ਅਸੀਂ ਅੱਜ ਬੂੜੇ ਗੁੱਜਰ ਪਿੰਡ ਦੇ ਵਿੱਚ ਜਿਹੜਾ ਰੋਡ ਜਾਮ ਕੀਤਾ ਹੋਇਆ, ਇਹਦਾ ਮੇਨ ਮਕਸਦ ਆ ਜਿਹੜਾ ਉਹ ਇਹ ਆ ਵੀ ਜਿਹੜਾ ਇੱਥੇ ਠੇਕੇਦਾਰ ਆ, ਉਹ ਬਹੁਤ ਕੁਤਾਹੀ ਵਰਤ ਰਿਹਾ ਹਰ ਕੰਮ 'ਚ। ਪਹਿਲਾਂ ਤਾਂ ਜਦੋਂ ਉਹਨਾਂ ਨੇ ਰੋਡ ਪੱਟਿਆ, ਪਿੰਡ ਦੇ ਪੀਣ ਵਾਲੇ ਪਾਣੀ ਦੀ ਸਪਲਾਈ ਪੱਟੀ ਆ। ਉਸ ਤੋਂ ਅੱਗੇ ਜਿਹੜਾ ਇਹਨਾਂ ਦਾ ਗੰਦੇ ਪਾਣੀ ਵਾਲਾ ਸੀ ਨਿਕਾਸੀ, ਉਹ ਵੀ ਸਪਲਾਈ ਪੱਟਤੀ ਆ। ਉਹਨਾਂ ਦਾ ਬੁਰਾ ਹਾਲ ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਸਬੂਤ ਵੀ ਆਹ ਆਹ ਘਰਾਂ ਦੀ ਸਪਲਾਈ ਬੰਦ ਹੋ ਗਈ ਆ, ਜਿਹੜਾ ਪਲੱਛਾਂ ਵਾਲਾ ਪਾਣੀ ਉਹ ਵੀ ਬੰਦ ਹੋ ਗਿਆ। ਦੋ ਦੋ ਗੱਲਾਂ ਹੋ ਗਈਆਂ। ਤੀਜੀ ਗੱਲ ਇਹ ਵੀ ਜਿਹੜਾ ਮਟੀਰੀਅਲ ਯੂਜ਼ ਕਰ ਰਿਹਾ ਇਹ ਖਾਲੇ ਤੇ ਸੀਵਰੇਜ ਬਣਾ ਲਿਆ ਜਿਹੜਾ, ਇਹਦੇ ਤੇ ਮਟੀਰੀਅਲ ਜਿਹੜਾ ਯੂਜ਼ ਕਰ ਰਿਹਾ, ਉਹਦਾ ਸਾਹਮਣੇ ਸਬੂਤ ਆ ਵੀ ਜਿਹੜੀ ਪਹਿਲੀ ਪੁਲੀ ਬਣਾਈ ਇਹਨੇ ਮੇਨ ਰੋਡ ਦੀ, ਜੱਸੇ ਇਹਦੇ ਤੋਂ ਬੂੜੇ ਗੁੱਜਰ ਤੋਂ ਲੰਮੀ ਨੂੰ ਲਿੰਕ ਰੋਡ ਜਾਂਦੀ ਜਿਹੜੀ, ਉਹਦੇ ਤੇ ਇੱਕ ਲੱਕੜਾਂ ਵਾਲਾ ਟਰਾਲਾ ਜਿਹਦੇ 'ਚ ਮੈਂ ਸਿਰਫ 60 ਜਾਂ 70 ਕੁਇੰਟਲ ਲੱਕੜਾਂ ਹੋਣਗੀਆਂ, ਉਹ ਲੈ ਕੇ ਲੰਘਿਆ ਤੇ ਪੁਲੀ ਟੁੱਟ ਗਈ। ਅੱਗੇ ਵੱਡੇ ਵਹੀਕਲ ਦਾ ਟੱਪਣੇ ਬਾਕੀ ਦੀ ਗੱਲ ਆ ਨਾ, ਇੰਨਾ ਮਾੜਾ ਮਟੀਰੀਅਲ ਆ। ਮਾੜੇ ਮਟੀਰੀਅਲ ਦਾ ਸਬੂਤ ਇਹ ਹੈ, ਇਹਦੂ ਪਿੱਛੇ ਪੁਲੀ ਬਣਾਈ ਸੀ ਇੱਕ, ਉਹ ਟੁੱਟ ਗਈ ਇਹਦੀ। ਜਿਹੜੀਆਂ ਪੁਲੀਆਂ ਬਣਾਈਆਂ ਉਹ ਸਾਰੀਆਂ ਟੁੱਟ ਗਈਆਂ। ਸਾਰੇ ਪਿੰਡ ਦਾ ਜਿਹੜਾ ਨਿਕਾਸ ਬੰਦ ਆ, ਸਾਰੇ ਪਿੰਡ ਦਾ ਪਾਣੀ ਪੀਣ ਵਾਲਾ ਬੰਦ ਆ, ਸਾਰੇ ਪਿੰਡ ਦੇ ਘਰਾਂ ਦੇ ਜਿਹੜੇ ਆਪਦੇ ਸੀਗੇ ਰਸਤੇ ਉਹ ਬੰਦ ਹੋਏ ਪਏ ਆ। ਧੂੜ ਜਿਹੜੀ ਆ ਉਹ ਵੱਖਰੀ ਆ, ਸਾਰਾ ਰੋਡ ਕੱਚਾ ਕਰਤਾ, ਵੱਡੇ ਵਹੀਕਲ ਟੱਪਦੇ ਆ। ਸ਼ਾਮ ਨੂੰ ਇੰਨੀ ਕੁ ਧੂੜ ਹੁੰਦੀ ਆ, ਘਰੇ ਕੋਈ ਰੋਟੀ ਨਹੀਂ ਖਾ ਪਾਉਂਦਾ। ਛੋਟੇ ਬੱਚੇ ਬਿਮਾਰ ਹੋ ਰਹੇ ਆ, ਬਜ਼ੁਰਗ ਆ ਜਿਹੜੇ ਉਹ ਬਿਮਾਰ ਹੋ ਰਹੇ ਆ ਤੇ ਛਾਤੀ ਦਾ ਰੋਗ ਹੋ ਰਿਹਾ ਲੋਕਾਂ ਨੂੰ। ਇਹਦੇ 'ਚ ਬਹੁਤ ਵੱਡੀ ਸਮੱਸਿਆ ਹੈ ਤੇ ਪ੍ਰਸ਼ਾਸਨ ਆ ਜਿਹੜਾ ਗੂੜ੍ਹੀ ਨੀਂਦ ਸੁੱਤਾ ਹੋਇਆ। ਇਹਦੇ ਤੋਂ ਪੈਸਿਆਂ ਦੀਆਂ ਗੋਲੀਆਂ ਲੈ ਕੇ, ਇੱਕ ਤਾਂ ਨੀਂਦ ਦੀਆਂ ਗੋਲੀਆਂ ਲੈਂਦੇ ਆ ਨਾ, ਸਾਡਾ ਜਿਹੜਾ ਪ੍ਰਸ਼ਾਸਨ ਹੈ ਉਹ ਇਹਨਾਂ ਤੋਂ ਮਾਇਆ ਦੀਆਂ ਗੋਲੀਆਂ ਲੈ ਕੇ ਸੁੱਤਾ ਹੋਇਆ। ਕਿੰਨੇ ਦਿਨ ਹੋ ਗਏ ਲੋਕਾਂ ਨੂੰ ਰੌਲਾ ਪਾਉਂਦੇ। ਇੱਥੇ ਸਪੈਸ਼ਲ ਪਿੰਡ ਦੇ ਲੋਕ ਆ ਜਿਹੜੇ ਇਸ ਦੇ ਐਸਡੀਐਮ ਸਾਹਿਬ ਨੂੰ ਖੁਦ ਮਿਲ ਕੇ ਆਏ ਆ, ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ।
ਇਹ ਜਿਵੇਂ ਤੁਸੀਂ ਕਿਹਾ, ਮੰਨ ਲਓ ਵੀ ਘਟੀਆ ਮਟੀਰੀਅਲ ਜੋ ਵਰਤਿਆ ਜਾ ਰਿਹਾ, ਕੋਈ ਪ੍ਰਸ਼ਾਸਨ ਅਧਿਕਾਰੀ ਆ ਕੇ ਚੈੱਕ ਨਹੀਂ ਕਰਦਾ ਕਿਸ ਤਰ੍ਹਾਂ ਦੇ ਨਾਲ ਕੰਮ ਹੋ ਰਿਹਾ ਜੀ?
ਨਹੀਂ ਕੋਈ।
ਜਦੋਂ ਅਗਲਿਆਂ ਨੇ ਪੈਸੇ ਖਾ ਲਏ ਫਿਰ ਕਿਉਂ ਚੈੱਕ ਕਰਨਗੇ? ਜੇ ਚੈੱਕ ਕਰਦੇ ਹੁੰਦੇ ਆ, 5 ਦਿਨਾਂ ਦੀ ਬਣੀ ਪੁਲੀ 10 ਦਿਨਾਂ ਦੀ ਟੁੱਟ ਜਾਂਦੀ ਆ। ਕਿੰਨੇ ਦਿਨ ਹੋਏ ਬਣੀ ਨੂੰ ਟੁੱਟੀ ਪੁਲੀ ਜਮ।
ਤੁਸੀਂ ਪਹੁੰਚ ਨਹੀਂ ਕੀਤੀ ਕਿਤੇ ਵੀ ਇਸ ਤਰ੍ਹਾਂ ਚਿੱਠੀ ਦਿੱਤੀ?
ਐਸਡੀਐਮ ਸਾਹਿਬ ਨੂੰ ਮਿਲ ਕੇ ਆਏ ਆ, ਏਡੀਸੀ ਸਾਹਿਬ ਨੂੰ ਮਿਲੇ ਆ, ਪਿੰਡ ਵਾਲੇ ਐਪਲੀਕੇਸ਼ਨ ਦੇ ਕੇ ਆਏ ਵੀ ਆਹ ਕੁਝ ਹੋ ਰਿਹਾ ਸੀ।
ਚਿੱਠੀ ਦਿੱਤੀ ਹੈ।
ਏਡੀਸੀ ਸਾਹਿਬ ਨੂੰ ਮਿਲੇ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ। ਆ ਸਾਡੇ ਕੋਲੇ ਪੱਤਰ ਹੈਗੇ ਆ ਉਹਨਾਂ ਦੇ।
ਇਹ ਪੱਤਰ ਆ ਉਹਨਾਂ ਦਾ ਵਿਸ਼ਵਾਸ ਦਿਵਾਏ ਦਾ, ਪਰ ਅੱਜ ਤੱਕ ਇਹਨਾਂ ਪੱਤਰਾਂ ਤੇ ਕੋਈ ਗੌਰ ਨਹੀਂ ਹੋਈ।
ਪਰ ਪਾਣੀ ਛਿੜਕਣ ਨਹੀਂ ਕੋਈ ਆਇਆ ਨਾ।
ਤੇ
ਕਿੰਨੇ ਦਿਨ ਹੋ ਗਏ ਮਿਲ ਕੇ ਆਇਆ ਨੂੰ?
ਸਾਨੂੰ 15 ਦਿਨ ਹੋ ਗਏ ਜੀ, ਇੱਕ ਦਿਨ ਪਾਣੀ ਆਇਆ, ਜਿੱਦਾਂ ADC ਸਾਹਿਬ ਨੂੰ ਮਿਲੇ ਉਹਦੇ ਸ਼ਾਮ ਨੂੰ ਪਾਣੀ ਛਿੜਕਣ ਆਇਆ ਬੰਦਾ, ਉਸ ਤੋਂ ਬਾਅਦ ਪਾਣੀ ਨਹੀਂ ਆਇਆ ਕੋਈ, ਛਿੜਕ ਨਹੀਂ ਆਇਆ।
ਪੁਲੀ ਅੱਜ ਟੁੱਟੀ ਹੈ ਕਿ ਪਹਿਲਾਂ ਵੀ ਟੁੱਟੀ ਹੋਈ ਹੈ?
ਪੁਲੀ ਤਾਂ ਅੱਜ ਟੁੱਟੀ ਆ, ਸਿਰਫ 70 ਕੁਇੰਟਲ ਵਜਨ ਨਾਲ ਪੁਲੀ ਟੁੱਟ ਗਈ, ਇੱਕ ਉਧਰ ਟੁੱਟ ਗਈ, ਦੋ ਪੁਲੀਆਂ ਤਾਂ ਟੁੱਟ ਗਈਆਂ, ਹਜੇ ਕੰਮ ਚੱਲ ਰਿਹਾ।
ਪੁਲੀ ਅੱਜ
ਤੇ ਤੁਸੀਂ ਅੰਦਾਜ਼ਾ ਲਾਓ ਵੀ ਜੇ ਇਹੋ ਜਿਹੇ ਹਾਲਾਤਾਂ 'ਚ ਕੰਮ ਹੋ ਰਿਹਾ ਤੇ ਸਾਡਾ ਪ੍ਰਸ਼ਾਸਨ ਕਿੱਥੇ ਆ?
ਕੀ ਮੰਗ ਕੀ ਕਰਦੇ?
ਸਾਡੀ ਮੰਗ ਇਹ ਹੈ ਪ੍ਰਸ਼ਾਸਨ ਆਵੇ, ਜਿਹੜੀ ਬਣਦੀ ਕਾਰਵਾਈ ਠੇਕੇਦਾਰ ਤੇ ਕੀਤੀ ਜਾਵੇ, ਇਹਦਾ ਠੇਕੇਦਾਰ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਠੇਕਾ ਹੋਰ ਕਿਸੇ ਨੂੰ ਦਿੱਤਾ ਜਾਵੇ। ਠੇਕਾ ਦੇ ਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਇਸ ਪਿੰਡ ਦੀ ਪੀਣ ਵਾਲੇ ਪਾਣੀ ਦੀ ਸਪਲਾਈ ਬਹਾਲ ਕਰਨਾ, ਸੀਵਰੇਜ ਦੀ ਸਪਲਾਈ ਬਹਾਲ ਕਰਨਾ, ਇਹਨਾਂ ਦੇ ਲੋਕਾਂ ਦੇ ਨਾਂਗੇ ਬਹਾਲ ਕਰਨਾ ਤੇ ਜਿਹੜੀ ਮਿੱਟੀ ਉੱਡਦੀ ਹੈ ਉਹਦੇ ਤੇ ਪਾਣੀ ਛਿੜਕਾਉਣਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਉਹਦਾ ਤਾਂ ਜ਼ਰੂਰੀ ਆ ਜੀ।
ਉਦੋਂ ਤੱਕ ਅਸੀਂ ਰੋਡ ਨਹੀਂ ਖੋਲਾਂਗੇ ਜਦੋਂ ਤੱਕ ਪ੍ਰਸ਼ਾਸਨ ਇਹ ਸ਼ਰਤਾਂ ਜਿਹੜੀਆਂ ਪੂਰੀਆਂ ਨਹੀਂ ਕਰਦਾ, ਆਪਦੀ ਗਲਤੀ ਨਹੀਂ ਮੰਨਦਾ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਠੇਕੇਦਾਰ ਉਹਨਾਂ ਦੇ ਮਾਮੇ ਦਾ ਪੁੱਤ ਨਹੀਂ ਲੱਗਦਾ, ਗੱਲ ਨਹੀਂ ਸੁਣ ਰਹੇ। ਕਰੋੜਾਂ ਰੁਪਈਆ ਜਿਹੜਾ ਸਾਡਾ ਉਹਨਾਂ ਨੂੰ ਦਿੱਤਾ ਹੋਇਆ ਲੋਕਾਂ ਦਾ, ਸਾਡੇ ਟੈਕਸ ਦੇ ਪੈਸੇ ਆ ਉਹ, ਪਰ ਸਾਡੇ ਤੇ ਹੀ ਉਲਟ ਵਰਤ ਰਹੇ ਆ। ਐਸਾ ਕੰਮ ਨਹੀਂ ਚੱਲਣਾ। ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਆ ਕੇ ਲੋਕਾਂ ਦੀ ਗੱਲ ਸੁਣੀ ਜਾਵੇ। ਜਦੋਂ ਤੱਕ ਸਾਡੀ ਗੱਲ ਨਹੀਂ ਸੁਣਦੇ, ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਇਹਦਾ ਲਾਇਸੈਂਸ ਕੈਂਸਲ ਨਹੀਂ ਹੁੰਦਾ ਠੇਕੇਦਾਰ ਦਾ, ਲਾਇਸੈਂਸ ਕੈਂਸਲ ਕਰਕੇ ਔਰ ਇਹਨੂੰ ਜੁਰਮਾਨਾ ਨਹੀਂ ਕਰਦੇ, ਓਨਾ ਚਿਰ ਅਸੀਂ ਰੋਡ ਨਹੀਂ ਛੱਡਣਾ।
ਮੇਰਾ ਨਾਮ ਦਿਲਬਾਗ ਸਿੰਘ ਜੀ, ਮੈਂ ਪਿੰਡ ਨਿਵਾਸੀ ਬੂਰਾ ਗੁੱਜਰ ਦੇ ਰਹਿਣ ਵਾਲਾ। ਸਾਨੂੰ ਸਮੱਸਿਆ ਇਹ ਆ ਵੀ ਸਾਡੇ ਜਦੋਂ ਇਹ ਨਾਲਾ ਸੜਕ ਬਣਨ ਲੱਗੀ ਹੈ, ਇਹਨਾਂ ਨੇ ਬੇਪਰਵਾਹੀ ਨਾਲ ਸਾਡੀਆਂ ਪਾਈਪਾਂ ਭੰਨਤੀਆਂ, ਵਾਟਰ ਬਾਥ ਦੀ ਸਪਲਾਈ ਬੰਦ ਹੈ ਜੀ। ਜਿਹੜੇ ਸੀਵਰੇਜ ਸੀਗੇ ਉਹਨਾਂ ਦੀਆਂ ਪਾਈਪਾਂ ਚੱਲਦੀਆਂ ਸੀ ਸੀਵਰੇਜ ਨਾਲ ਚ, ਇਹਨਾਂ ਨੇ ਉਲਟਾ ਉਹਦਾ ਲੇਵਲ ਬਣਾ ਕੇ ਸੀਵਰੇਜ ਬੰਦ ਆ, ਜਿਹੜਾ ਲੈਟਰੀਨਾਂ ਦਾ ਪਾਣੀ ਹੈ ਉਹ ਲੋਕ ਘਰ ਡਰਮਾਂ 'ਚ ਪਾ ਕੇ ਖੇਤਾਂ 'ਚ ਡੋਲ ਕੇ ਆਉਂਦੇ ਆ, ਇੰਨਾ ਮਾੜਾ ਹਾਲ ਹੈ। ਤੇ ਜਿਹੜੇ ਸਾਡੇ ਸਕੂਲ ਤੇ ਰੋਡ ਆ, ਬਿਲਕੁਲ ਰੋਡ ਦੇ ਉੱਤੇ ਆ, ਅੱਧੇ ਬੱਚੇ ਸਕੂਲ ਆਉਂਦੇ ਆ ਜੀ, ਬਿਮਾਰ ਹੋ ਚੁੱਕੇ ਧੂੜ ਨਾਲ, ਬਜ਼ੁਰਗ ਬਿਮਾਰ ਆ, ਨੌਜਵਾਨ ਬੱਚੇ ਤੇ ਨਿੱਕੇ ਬੱਚੇ ਹਸਪੀਟਲਾਂ ਵਿੱਚ ਪਏ ਆ। ਅਸੀਂ ADC ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਇੱਕ ਦਿਨ ਸਿਰਫ ਇੱਕ ਦਿਨ ਟਰਾਲੀ ਆ ਸ਼ਾਮ ਨੂੰ ਆਈ ਆ, ਪਾਣੀ ਛਿੜਕ ਕੇ ਚਲੇ ਗਏ ਆ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਬਿਲਕੁਲ ਸਾਰਾ ਪਿੰਡ ਤੰਗ ਹੋ ਕੇ ਇਸ ਤੇ ਅੱਜ ਦਾ ਇਹ ਜਿਹੜਾ ਸਟੈਪ ਚੱਕਿਆ, ਧਰਨਾ ਲਾਇਆ ਤੇ ਮਜਬੂਰੀ ਸਾਡਾ ਧਰਨਾ ਲਾਉਣਾ।
ਕਿੰਨਾ ਸਮਾਂ?
ਇਹ ਜੀ 2 ਮਹੀਨੇ ਹੋ ਗਏ ਜੀ, 2 ਮਹੀਨੇ ਕਿਸੇ ਨੇ ਗੱਲ ਨਹੀਂ ਸੁਣੀ ਜਦੋਂ ਦੀ ਸੜਕ ਬਣਨ ਲੱਗੀ ਹੈ।
ਤੇ ਇਹ ਫਿਰ ਜਿਸ ਤਰ੍ਹਾਂ ਦੇ ਨਾਲ ਵੱਡੇ ਵਹੀਕਲ ਇੱਥੋਂ ਕ੍ਰਾਸ ਹੁੰਦੇ,
ਜਦੋਂ ਵੀ ਵੱਡੇ ਵਹੀਕਲ ਜਾਂਦੇ ਆ ਜੀ, ਬੜਾ ਮਾੜਾ ਹਾਲ ਹੋ ਜਾਂਦਾ, ਰੋਟੀ ਖਾਣ ਨੂੰ ਟਾਈਮ ਨਹੀਂ ਮਿਲਦਾਗਾ। ਆਹ ਦੇਖੋ ਜਿਹੜੀ ਅੱਜ ਪੁਲੀ ਬਣੀ ਆ, ਜੇ ਇਹ 60 ਕੁਆਂਟਲ ਨਾਲ ਟੁੱਟ ਸਕਦੀ ਆ ਤੇ ਜ਼ਿੰਦਗੀ ਦਾ ਕੰਮ ਹੈ, ਇਹ ਲੰਮਾ ਸਫ਼ਰ ਹੈ, ਇੱਥੋਂ ਵੱਡੇ ਵਹੀਕਲ ਕਿੱਥੇ ਚੱਲਣਗੇ, ਕਿਹੜੀ ਇੰਡਸਟਰੀ ਨੂੰ, ਇੱਥੇ ਇੰਡਸਟਰੀ ਏਰੀਆ ਜੀ ਕਿੱਥੇ ਪਹੁੰਚਾ ਸਕਦੇ ਵਜਨ।
ਠੇਕੇਦਾਰ ਇੱਥੇ ਮੌਜੂਦ ਹੁੰਦਾ, ਮੰਨ ਲਓ ਉਹਨੂੰ ਕਿਹਾ ਤੁਸੀਂ ਵੀ ਕਿ ਅਗਰ
ਠੇਕੇਦਾਰ ਇੱਥੇ ਆਉਂਦਾ ਜੀ, ਅਸੀਂ ਜਦੋਂ ਪੁੱਛਦੇ ਹਾਂ ਇੱਥੇ ਬਿਲਕੁਲ ਭਈਏ ਕੰਮ ਕਰ ਰਹੇ 10-10 ਹਜ਼ਾਰ ਤੇ ਕੋਈ, ਅਸੀਂ ਤਾਂ ਹਜੇ ਤੱਕ ਇਹਨਾਂ ਦਾ ਇੰਜੀਨੀਅਰ ਹੀ ਨਹੀਂ ਦੇਖਿਆ ਵੀ ਕਿਹੜਾ ਇੰਜੀਨੀਅਰ ਦਾ ਕੇ ਇਹਨਾਂ ਨੂੰ ਗਾਈਡ ਕਰ ਰਿਹਾ। 10-10 ਹਜ਼ਾਰ ਰੁਪਏ ਦੇ ਬੱਚੇ ਇੱਥੇ ਹੈਗੇ ਆ ਨੌਜਵਾਨ ਆ ਜਿਹੜੇ ਇਹਨਾਂ ਦੇ ਭਈਏ ਜੀ, ਉਹ ਕੰਮ ਕਰ ਰਹੇ ਆ।
ਕੀ ਮੰਗ
ਸਾਡੀ ਮੰਗ ਆਹੀ ਹੈ ਜੀ, ਸਾਡੇ ਪਿੰਡ ਨੂੰ ਦੁੱਖ ਨਾ ਆਵੇ, ਜਿਹੜੀਆਂ ਤਕਲੀਫਾਂ ਸਾਡੀਆਂ ਹੱਲ ਕੀਤੀਆਂ ਜਾਣ ਤੇ ਪ੍ਰਸ਼ਾਸਨ ਆ ਕੇ ਸਾਡੀ ਗੱਲ ਸੁਣੇ। ਪ੍ਰਸ਼ਾਸਨ ਇਹਦਾ ਬਿਲਕੁਲ ਇੱਥੇ ਆਪਦੇ ਨਾਂ ਆਰਾਮ ਦੀ ਨੀਂਦ ਸੁੱਤਾ ਪਿਆ, ਕੋਈ ਕਿਸੇ ਦੀ ਹਮਦਰਦੀ ਕੋਈ ਨਹੀਂ।
ਵੋਟਾਂ ਇਲੈਕਸ਼ਨ ਹੈਗੇ ਆ, ਹੁਣ ਤਾਂ ਲੀਡਰ ਇੱਥੋਂ ਲੰਘਦੇ
ਉਹ ਇਲੈਕਸ਼ਨ ਦਾ ਜਦੋਂ ਵੋਟਾਂ ਹੋਈਆਂ ਉਦੋਂ ਆਉਣਗੇ ਨਾ ਜੀ, ਦੁੱਖ ਨੂੰ ਨਹੀਂ ਆਉਂਦਾ ਕੋਈ।
ਨਹੀਂ? ਹੁਣ ਰੋਡ ਸ਼ੋਅ ਜਾਂ ਕਰਦੇ ਆ ਜਾਂ ਹੁਣ ਇੱਥੋਂ ਲੰਘੇ, ਕੋਈ ਕਿਹਾ ਨਹੀਂ ਤੁਸੀਂ?
ਨਹੀਂ ਜੀ, ਉਹ ਸੁੱਤੇ ਪਿਆ, ਉਹ ਆਪਦੀ ਨੀਂਦ, ਉਹਨਾਂ ਦੀ ਆਪਦੀ ਸਰਕਾਰ ਆ, ਉਹਨਾਂ ਨੂੰ ਪਤਾ ਵੀ ਸਾਡਾ ਸਰਕਾਰ ਦਾ ਕੰਮ ਚੱਲ ਰਿਹਾ, ਉਹਨਾਂ ਨੇ ਕੋਈ ਕਿਸੇ ਦਾ ਗੱਲ ਨਹੀਂ ਸੁਣਦੇ।
ਅੱਜ ਧਰਨਾ ਜੀ ਇੱਕ ਟਰੈਕਟਰ ਟਰਾਲੀ ਲੱਕੜਾਂ ਦਾ ਪਲਟ ਜਾਣ ਕਰਕੇ ਲੱਗਿਆ ਸੀਗਾ ਤੇ ਕੁਝ ਲੋਕਾਂ ਦੇ ਸੀਗੇ ਸਮੱਸਿਆਵਾਂ ਸੀਗੀਆਂ ਇੱਕ ਦੋ ਵੀ ਜਿਵੇਂ ਆਹ ਮਿੱਟੀ ਉੱਡ ਰਹੀ ਹੈ, ਖਾਲਾ ਪੱਟਣ ਕਾਰਨ ਮਿੱਟੀ ਹੋ ਰਹੀ ਹੈ, ਉੱਡ ਰਹੀ ਹੈ, ਜਿਸ ਕਰਕੇ ਇਹ ਪਿੰਡ ਵਾਲਿਆਂ ਦੀ ਸਮੱਸਿਆ ਸੀਗੀ ਵੀ ਮਿੱਟੀ ਉੱਡਦੀ ਘਰਾਂ 'ਚ ਵੜਦੀ ਹੈ ਤੇ ਇਹਦਾ ਹੱਲ ਕੀਤਾ ਜਾਵੇ। ਹੁਣ ਉਹਨਾਂ ਨੇ ਠੇਕੇਦਾਰ ਨੇ ਵਿਸ਼ਵਾਸ ਦਵਾਤਾ ਕਿ ਅਸੀਂ ਤਿੰਨ ਟਾਈਮ ਪਾਣੀ ਛਿੜਕਿਆ ਕਰਾਂਗੇ, ਬਾਕੀ ਜੋ ਮਟੀਰੀਅਲ ਉਹ ਵਧੀਆ ਲਾ ਕੇ ਤੇ ਖਾਲਾ ਜਲਦੀ ਤੋਂ ਜਲਦੀ ਪੂਰਤੀ ਕਰ ਦਿਆਂਗੇ।
ਸਹਿਮਤੀ ਬਣ ਗਈ ਧਰਨਾ ਚੱਕ?
ਹਾਂਜੀ, ਸਹਿਮਤੀ ਬਣ ਗਈ ਜੀ, ਧਰਨਾ ਚੱਕਦਾ ਜੀ।
ਧਰਨਾ ਚੱਕ।